ਇਹਨੂੰ ਭਾਈ ਪੈਂਟ ਸ਼ਰਟ ਦਿਖਾ ਦਿਓ ਵਧੀਆ ਜੀ।
ਓਹੋ, ਮਗਜ ਮਾਰੀ ਜਾਂਦਾ।
ਜੱਟ ਲਵੇ ਮਗਜ ਨਹੀਂ, ਜੱਟ ਲਵੇ ਪੈਸਾ ਬਹੁਤ ਆ, 5-500 ਦੇ ਨੋਟ ਨੇ,
ਤੁਸੀਂ ਐਂ ਕਰੋ, ਇਹਦੇ ਕੋਲ ਤਾਂ ਪੈਸੇ ਨੇ, ਤੁਸੀਂ ਲਿਆਓ ਕੱਪੜੇ।
ਚੱਲ ਮੈਂ ਦਿਖਾਉਣਾ ਮੈਮ, ਤੁਸੀਂ ਬੈਠੋ,
ਹਾਂ ਹਾਂ,
ਖੁੱਲਾ ਪੈਸਾ ਬਾਬੇ।
ਮੈਂ ਦਿਖਾਉਣਾ ਇੱਕ ਵਾਰ। ਆਹ ਟੋਪੀ ਫੜਾ ਪੁੱਤ ਮੇਰੀ ਕਿੱਥੇ ਨਾਲੇ
ਬੰਦਾ ਯਾਰ ਮੈਂ ਦੇਖਿਆ ਲੱਗਦਾ ਯਾਰ ਕਿਤੇ।
ਤੇ ਮੈਨੂੰ ਕੀ ਸੁਪਨੇ ਆਉਂਦੇ ਨੇ? ਕਿੱਥੇ ਦੇਖਿਆ?
ਉਹ ਇਹ ਤਾਂ ਉਹੀ ਆ, ਪਰਸੋਂ ਅਸੀਂ ਯਾਰ ਡੱਕਰ ਕੇ ਕੱਢਿਆ ਦੁਕਾਨ ਤੋਂ, ਏਸੀ ਦੀ ਹਵਾ ਲੈਣ ਆਇਆ ਸੀ ਇਹ।
ਓਹੋ, ਸ਼ਾਂਤ ਸ਼ਾਂਤ, ਇਹ ਤਾਂ ਕੱਪੜੇ ਲੈਣ ਆਇਆ, ਕੱਪੜੇ ਲੈਣ ਆਏ, ਪੈਸੇ
ਓਏ ਆ ਸਾਲਾ ਕਿੱਧਰੋਂ ਆ ਗਿਆ?
ਓਏ ਹਾਂ, ਤਾਂ ਕੀ ਲੈਣਾ?
ਇਹਦੇ ਕੋਲ।
ਓ ਬੱਲੇ, ਕੀ ਹਾਲ?
ਪੈਸੇ ਲਈ ਫਿਰਦਾ ਅੱਜ।
ਮੈਂ ਤਾਂ ਠੀਕ ਆ, ਤੂੰ ਉਰੇ ਹੁਣ ਉਧਰੇ ਕੁੱਟ ਖਾ ਕੇ ਤੈਨੂੰ ਸਬਰ ਨਹੀਂ ਆਇਆ।
ਠੀਕ ਆ? ਓਏ ਨਹੀਂ ਨਹੀਂ, ਉਹ ਤਾਂ ਆਪਣਾ ਨਾ ਬੱਚਾ, ਇਹਨੂੰ ਪੈਂਟ ਸ਼ਰਟ ਲੈਣ ਆਇਆ ਸੀ ਆਪਣੇ ਬੱਚੇ ਨੂੰ।
ਅੱਛਾ, ਐਡਾ ਕੁ ਬੱਚਾ ਤੇਰਾ।
ਮੁੰਡਾ ਆਪਣਾ ਮੁੰਡਾ।
ਓਏ ਇਹ ਤਾਂ ਸਾਡਾ,
ਓਏ ਇਹਨੂੰ ਛੇੜ ਨਾ ਬਾਲਾ, ਇਹਦੀ ਬਾਂਹ ਨਿਕਲ ਜਾਂਦੀ ਆ।
ਓਏ ਇਹ ਤਾਂ ਸਾਡਾ, ਇਹ ਤਾਂ ਸਾਡੀ ਦੁਕਾਨ ਤੋਂ ਹੀ ਚੱਕਾ ਲੱਗਦਾ ਤੈਂ।
ਕੋਈ ਨੀ, ਤੂੰ
ਤੁਸੀਂ ਕੱਪੜੇ ਦਿਖਾਓ, ਇਹ ਤਾਂ ਬਹਿਸ ਕਰੀ ਜਾਂਦੇ ਨੇ।
ਛੋਟਾ ਮੁੰਡਾ ਕਿਵੇਂ ਹੋ ਗਿਆ?
ਤੁਸੀਂ ਸਰ ਜੀ, ਉਹ ਇੱਕ ਮਿੰਟ ਛੱਡੋ ਜੀ, ਤੁਸੀਂ ਬੈਠੋ ਇੱਕ ਮਿੰਟ, ਮੈਂ ਦਿਖਾ ਦੇਣਾ ਕੱਪੜੇ।
ਨਹੀਂ ਨਹੀਂ, ਇਹ ਕਹਿੰਦਾ ਸਾਡਾ ਮੁੰਡਾ, ਮੁੰਡਾ ਦਾ ਯਾਰ ਸਾਡਾ, ਇਹਦਾ ਮੁੰਡਾ ਕਿਵੇਂ ਹੋ ਗਿਆ ਇਹਨਾਂ ਦਾ?
ਮੈਨੂੰ ਨਹੀਂ ਲੱਗਦਾ ਤੇਰੇ ਲੱਛਣ ਤਾਂ ਨਹੀਂ ਹੈਗੇ ਯਾਰ।
ਓਹੋ, ਤੁਸੀਂ ਕੱਪੜੇ ਦੇਖੋ, ਮਗਜ ਬਾਅਦ ਚ ਮਾਰ ਲਿਓ।
ਕਮਾਲ ਆ ਯਾਰ,
ਮੈਮ ਤੁਸੀਂ ਬੈਠੋ, ਬੈਠੋ ਤੁਸੀਂ ਮੈਮ, ਇੱਕ ਮਿੰਟ ਮੈਂ ਦਿਖਾਣਾ ਇਹਨਾਂ ਨੂੰ।
ਮੇਰੇ ਮੁੰਡੇ ਨੂੰ ਨਜ਼ਰ ਲਾਈ ਜਾਂਦੇ ਸਾਡੇ ਨੂੰ, ਲਾਡਾਂ ਨਾਲ ਪਾਲਿਆ ਹੋਇਆ,
ਆਹ ਦੇਖੋ ਤੂੰ, ਆਹ ਦੇਖ ਕੀ ਸੋਹਣਾ ਹੈਗਾ। ਓਏ ਅਸੀਂ ਕਿਹੜਾ ਕਹਿੰਦੇ ਚੋਰੀ ਨਾਲ ਪਾਲਿਆ, ਲਾਡਾਂ ਨਾਲੇ ਪਾਲਿਆ ਤੈਂ।
ਪਾਗਲ ਪੂਗਲ ਤਾਂ ਨਹੀਂ ਦਿਮਾਗ ਚ ਨੁਕਸੇ।
ਦਹੀਂ ਲੱਸੀ ਪੀਂਦਾ।
ਠੀਕ ਤਾਂ ਲੱਗਦਾ ਵੈਸੇ, ਦੇਖ ਲਾ।
ਸਾਲੇ ਕਹਿੰਦੇ ਦਿਮਾਗ 'ਚ ਤਾਂ ਨਹੀਂ ਨੁਕਸ।
ਆਹ ਦੇਖ ਲਾਲ ਰੰਗ ਦਾ ਪੀਸ ਘੈਂਟ ਆ ਪੂਰਾ। ਇਹਦੇ ਨਾਲ ਗੱਡੀ ਵੀ ਰੁਕ ਜਾਂਦੀ ਹੈ।
ਗੱਡੀ ਵੀ ਰੁਕ ਜਾਂਦੀ ਆ।
ਹਾਂ, ਇਹਦੇ ਨਾਲ
ਆਪਾਂ ਮੋਟਰਸਾਈਕਲ ਰੋਕਣੇ ਆ, ਉਹ ਦਿਖਾ
ਮੋਟਰਸਾਈਕਲ ਰੋਕਣਾ ਹੈ, ਜੇ ਮੂਹਰੇ ਪੈ ਜਾ ਮੈਂ ਛੇਤੀ ਰੁਕ ਜੂ।
ਮਾੜਾ ਜਿਹਾ ਉੱਚੀ ਬੋਲ।
ਹੈਂ, ਇਧਰ ਦੇ ਸਿੱਧਾ
ਖੜ ਜਾ, ਮੈਂ ਮੁੰਡਾ ਤਾਂ ਦੇਖ ਲਾਂ ਕਿਹੜਾ ਕੱਪੜਾ ਪਾ ਕੇ ਸੋਹਣਾ ਲੱਗੂ।
ਭਾਈ
ਇੱਕ ਮਿੰਟ, ਲਾਲ ਹੀ ਪਾਉਂਦੇ ਇਹਦੇ। ਐ ਉਹ ਜੱਚਦਾ ਜੱਚਦਾ ਪੂਰਾ ਕਿ ਨਹੀਂ?
ਬਸੇਰਾ ਜ਼ਰੂਰ ਐ ਮੇਰਾ ਉੱਕਾ ਉੱਕਾ ਕੋਕਾ ਕੋਕਾ ਨਹੀਂ, ਕੋਕਾ ਕੋਕਾ ਕੋਕਾ।
ਹਾਂ, ਪੂਰਾ ਜੱਚਦਾ। ਇੱਕ ਇਹਨੂੰ ਟੋਪੀ ਦੇ ਦੇ ਸਿਰ ਤੇ ਲੈਣ ਵਾਸਤੇ।
ਆਹੀ ਦਵਾਂ
ਮੇਰੇ ਮੁੰਡੇ ਦੇ ਕੱਪੜੇ ਪਾ ਕੇ ਦਿਖਾ, ਐ ਨੀ ਜਿਹੜੀ ਮਰਜ਼ੀ ਦੇ ਦੇ, ਸੋਹਣਾ ਲੱਗਣਾ ਚਾਹੀਦਾ ਯਾਰ।
ਟੋਪੀ ਆਹੀ ਦਵਾਂ? ਇਹ ਮੇਰੀ ਹੈ, ਇਹ ਰਹਿਣ ਦੋ, ਹੋਰ ਦੇ ਦੇ।
ਯਾਰ ਪੈਸਿਆਂ ਦੀ ਪਰਵਾਹ ਨਾ ਮੰਨੀ, ਨੋਟ 5-500 ਦੇ ਨੇ, ਜਿੰਨੇ ਮਰਜ਼ੀ ਲੈ ਲਈ, ਚਾਹੇ 20,000 ਜੱਟ ਦੀ ਜੇਬ 'ਚ ਆ।
ਉਹ ਇੰਨੇ ਪੈਸੇ ਤੇਰੇ ਲਵੇ ਅੱਜ ਕਿੱਥੋਂ ਆ ਗਏ?
ਓਏ ਤੈਨੂੰ ਪਤਾ 37 ਕਿੱਲੇ ਜ਼ਮੀਨ ਆ, ਉਹ ਠੇਕਾ ਆਇਆ ਸੀ, ਠੇਕੇ ਵਾਲੇ ਪੈਸੇ ਆਪਣੇ ਲਵੀ ਆਉਣੇ ਆ।
ਰੁਕ ਜਾ ਸਰ, ਆਪਾਂ ਅੱਜ ਚਾਹ ਪੀਵਾਂਗੇ?
ਹੁਣ ਗੱਡੀ ਲੈਣ ਤੇ ਆਈ ਆ।
ਚਾਹ ਪੀ ਤੂੰ, ਚਾਹ ਪੀਵਾਂਗੇ? ਦੱਸੋ,
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਤੁਹਾਨੂੰ ਉਦਣੇ ਵੀ ਕਿਹਾ ਸੀ ਕੌਫੀ ਪਿਆ।
ਕਿੰਨਾ ਟਾਈਮ ਹੋ ਗਿਆ ਉਹਨੂੰ ਆਏ ਨੂੰ?
ਠੰਡਾ ਪੀ ਲਓ।
ਕੌਫੀ ਤੇ ਕਿਉਂ ਨਹੀਂ ਖੜਦਾ?
ਇਹ ਤਾਂ ਹੁਣੀ ਤਾਂ ਆਇਆ।
ਕੌਫੀ ਆਇਆ ਗੱਲ ਸਾਡੇ ਨਹੀਂ ਬਣੀ ਕਦੇ।
ਟਾਈਮ ਪਾ ਜਾ ਕਰਦਾ ਲੱਗਦਾ।
ਤੁਹਾਨੂੰ ਕੀ ਪਿਆ? ਮੈਂ ਗੱਲ ਤਾਂ ਇਹ ਹੈ ਨਾ
ਪੈਸੇ ਨੇ ਅਗਲੇ ਕੋਲ, ਤੂੰ ਬਸ।
ਕੌਫੀ ਵਾਲਾ ਬੰਦਾ ਮਰ ਗਿਆ,
ਨਹੀਂ ਕੋਈ ਬੰਦਾ ਜਿਉਂਦਾ, ਬਾਅਦ ਚ ਪਤਾ ਲੱਗਿਆ ਸਾਲਾ ਕੱਫਣ ਪਾੜ ਕੇ ਉੱਠ ਖੜਿਆ, ਉਦੋਂ ਜਿਉਂਦੇ ਨਹੀਂ ਚੱਕ ਕੇ ਲੈ ਗਏ ਜੀ।
ਮਰ ਕੇ ਉੱਠ ਖੜਾ ਕੌਫੀ ਵਾਲਾ।
ਮੈਂ ਹੈਰਾਨ ਰਹਿ ਗਿਆ ਜੀ ਆਪ।
ਫਿਰ ਕੌਫੀ ਮੰਗਾ।
ਨਾ ਭਾਈ, ਮੇਰੀ ਗੱਲ ਸੁਣ,
ਕੌਫੀ ਤੋਂ ਫਿਰ 3 ਦਿਨ ਵਸੋਂ ਚੱਲਦਾ ਉਹਦਾ।
ਇੱਕ ਮਿੰਟ। ਹਾਂ ਭਾਈ,
ਤੂੰ ਜਿਹੜੇ ਕੰਮ ਲਈ ਆਏ ਪਹਿਲਾਂ ਉਹ ਕਰ ਲੈ, ਕੌਫੀ ਚਾਹ ਤਾਂ ਪਿਲਾ ਦਾਂਗੇ, ਪਹਿਲਾਂ ਤੂੰ ਸਿਲੈਕਟ ਤਾਂ ਕਰ ਕੱਪੜੇ।
ਕੰਮ ਤਾਂ ਮੈਂ ਉਹੀ ਕਰਦਾ ਹੁਣ। ਅੱਧੇ ਕਹੀ ਜਾਂਦੇ ਆ ਮੁੰਡਾ ਸਾਡਾ, ਅੱਧੇ ਕਹੀ ਜਾਂਦੇ ਆ ਤੂੰ ਆਏ ਆ ਫਲਾਨਾ, ਗਾਲਾਂ ਕੱਢੀ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਤੂੰ ਕੱਪੜੇ ਸਿਲੈਕਟ ਕਰ,
ਯਾਰ ਗ੍ਰਾਹਕ ਨਾਲ ਅਹੀ ਜੀ ਬਦਤਮੀਜ਼ੀ ਕਰੀ ਦੀ ਆ।
ਸਰ ਸੌਰੀ, ਹੁਣ ਨਹੀਂ ਕਹੂਗਾ ਤੁਹਾਨੂੰ, ਅਸੀਂ ਮਾਫੀ ਮੰਗਦੇ, ਸੌਰੀ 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 ਸੌਰੀ, ਠੀਕ ਹੈ ਜੀ।
ਹੁਣ ਸ਼ਰਤ ਤੇ ਆਇਆ, ਹੁਣ ਗੱਡੀ ਲੋਟ ਆਈ ਆ।
ਹਮ ਚਲੋ ਛੱਡੋ, ਓਕੇ, ਦੇਖੋ ਦੇਖੋ
ਕੋਈ ਗੱਲ ਨਹੀਂ।
ਐਂ ਕਰੋ, ਭੈਣ ਜੀ ਆਹ ਦਿਖਾ ਦਿਓ ਸ਼ਰਟ, ਮੇਰੇ ਮੁੰਡੇ ਦੇ ਪਾ ਦਿਓ ਇਹ।
ਇੱਧਰ ਮੈਂ ਵੀ ਖੜਾ ਭੈਣ ਜੀ, ਜ਼ਿਆਦਾ ਦਿਖਾਓ।
ਨਾ
ਤੇਰੇ ਬੜੀਆਂ ਮਿਰਚਾਂ ਲੜਦੀਆਂ ਨੇ।
ਤੂੰ ਮੇਰੇ ਤੋਂ ਦੇ ਕੱਪੜੇ ਮੈਂ ਦਿਖਾਉਣਾ, ਸੇਲਮੈਨ ਆ ਕਿ ਦੁਕਾਨਦਾਰ ਹੈ? ਸੇਲਮੈਨ ਮੈਂ ਆ।
ਆਹੋ, ਓਨਰ ਕੌਣ ਆ? ਓਨਰ ਤਾਂ ਭੈਣ ਜੀ ਨੇ।
ਫਿਰ ਓਨਰ ਭੈਣ ਜੀ ਨੇ, ਭੈਣ ਜੀ ਕੋਲ
ਉਹ ਓਨਰ ਅਸੀਂ ਸਾਰੀ ਆ, ਸਾਰੀ ਓਨਰ ਅਸੀਂ।
ਆ ਉਦੋਂ ਉੱਤੋਂ ਦੀ ਆ। ਠੀਕ ਆ ਠੀਕ ਆ, ਪਤਾ ਮੈਨੂੰ।
ਹਾਂ।
ਆ ਭਾਈ ਸ਼ਰਟ ਪਾ ਯਾਰ ਮੁੰਡੇ ਦੇ, ਤੂੰ ਪਾ ਕੇ ਦਿਖਾ, ਮੈਂ ਇਹਨੂੰ ਮੇਚ ਦੇ ਲੈ ਕੇ ਜਾਣੇ ਆ, ਘਰੇ ਜਾ ਕੇ ਫਿਰ ਲੜੂਗਾ।
ਇਹਦੇ ਪਾਉਣੀ ਆ ਇਹ।
ਫਿਰ ਤੂੰ ਵਾਪਸ ਕਰ ਜੀ, ਐਡੀ ਕੀ ਗੱਲ
ਓਏ ਬੋਲਦਾ
ਉਹ
ਆ।
ਬਾਲਦਾ ਤਾਂ ਹੈ ਨਹੀਂ ਇਹ ਓਏ।
ਇੰਨਾ ਟਾਈਮ ਥੋੜੀ ਆ ਜੱਟ ਲਵੇ
ਹੈ ਓਏ,
ਆ ਦੇਖ
ਹੈ।
ਉਹ ਬੋਲਦਾ ਤਾਂ ਹੈ ਨਹੀਂ ਇਹ ਕੁਛ।
ਇੱਧਰ ਦੇਖ, ਪੈ ਜੂਗਾ ਹੁਣ ਇਹਦੇ ਦੇਖ।
ਓਏ ਗੂੰਗਾ ਗਾ, ਗੂੰਗਾ ਇਹ।
ਮੈਂ ਤੂੰ ਐ ਚੈ ਗੱਲ ਕੀ ਕਰਦਾ ਤੂੰ?
ਇਹਦੇ ਚਾਰ ਥਾਪੜੇ ਲਾ ਕੇ ਦੇਖ ਲੈ।
ਮਜ਼ਾਕ। ਉਹ ਮੇਰੇ ਮੁੰਡੇ ਦੇ ਥੱਪੜ ਕਿਵੇਂ ਮਾਰਦਾ ਤੂੰ? ਇਹ ਬਦਤਮੀਜ਼ੀ ਕੀ ਆ ਯਾਰ?
ਤੂੰ ਪਿਆਰ। ਸੌਰੀ ਸਰ, ਸੌਰੀ ਸਰ, ਧਿਆਨ ਰੱਖ ਮਾੜਾ ਜਿਹਾ, ਅੱਗੇ।
ਯਾਰ ਜਵਾਕ ਮਾਰਨਾ, ਥੱਪੜ ਮਾਰੀ ਜਾਂਦਾ
ਨਹੀਂ ਨਹੀਂ ਸਰ, ਸੌਰੀ।
ਚਲੋ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਹੈ।
ਸਾਲਾ ਸੌਰੀ ਦਾ।
ਪਾਗਲ ਆ ਓਏ, ਪਾਗਲ ਆ ਇਹ।
ਪਾਗਲ ਹੋਵੇ ਨਾ ਹੋਵੇ ਤੇ ਉਹਨੂੰ ਪੈਸੇ ਦਾ ਮਤਲਬ ਹੈ ਕਿ ਕੰਮ ਤੋਂ।
ਖੁੱਲਾ ਪੈਸਾ 20,000 ਜੇਬ ਚ ਜੱਟ ਦੇ, ਜਿੰਨੇ ਮਰਜ਼ੀ ਪੈਸੇ ਲੈ ਲਈ ਯਾਰ,
ਗੱਲ ਇਹ ਵੀ ਸਹੀ ਹੈ।
ਪੈਸੇ ਦਾ ਦੇਖ ਲੈ ਕਿੰਨੇ ਚੱਕੀ ਫਿਰਦਾ ਉਹ।
ਘਾਟਾ ਗਾ। ਓਏ ਓਏ ਮੇਰਾ ਮੁੰਡਾ ਮਾਰ ਦੇਗਾ ਨਾ ਯਾਰ।
ਦੇਖ ਪੀਸ
ਆਏ ਹਾਏ ਹਾਏ, ਜੱਟ ਗਿਆ ਪੂਰਾ।
ਪੂਰਾ ਸੋਹਣਾ ਪੀਸ ਦਿੱਤਾ ਤੁਹਾਨੂੰ।
ਓਏ ਇਹਦੇ ਬਾਂਹ ਵੀ ਟੁੱਟੀ ਪਈ ਆ ਓਏ, ਬਾਂਹ ਵੀ ਟੁੱਟੀ ਪਈ ਆ ਓਏ।
ਆਹ ਬਾਹਾਂ ਵਿੱਚ ਆ ਗਈਆਂ।
ਉਹ ਕੋਈ ਨਹੀਂ, ਆਪਾਂ ਨੇ ਇਸ ਕਰਕੇ ਵਿੱਚ ਹੱਥ ਨਹੀਂ ਮਾਰੂਗੇ ਬਸ।
ਅੱਛਾ ਨਵਾਂ ਸਟਾਈਲ ਆ।
ਓਏ
ਆ ਬੰਦੇ ਨੂੰ ਟਕਾਲਾ ਨਹੀਂ ਮੈਂ ਤੋਂ ਟੰਗਿਆ ਜਾਊ। ਇੱਧਰ ਸੱਦ ਲੈ ਇਹਨੂੰ।
ਉਹ ਜਿਹੜਾ ਉਹ ਵੀ ਬੈਗ ਪਾਈ ਫਿਰਦਾ, ਮੈਂ ਵੀ ਉਹ ਤੋਂ ਡਰਦਾ, ਰਿਵੋਲਵਰ ਪਾਈ ਫਿਰਦਾ। ਮੈਂ ਚੁੱਪ ਕਰਦਾ ਮਾੜਾ ਜਿਹਾ ਤਾਂ ਹੀ।
ਉਹਦੇ ਲਵੇ ਰਿਵਾਲਵਰ ਆ, ਗੱਡੀ 'ਚ ਰਫਲ ਪਈ ਆ।
ਨਾ ਕੀ ਇਹ ਚੁਗਲੀਆਂ ਕਰੀ ਜਾਂਦੇ ਹੋ?
ਮੈਮ ਤੁਸੀਂ 2 ਮਿੰਟ ਪਲੀਜ਼ ਮਾੜਾ ਜਿਹਾ ਖੜੋ, ਮੈਂ ਦਿਖਾ ਦਿੰਦਾ।
ਗੱਡੀ 'ਚ ਰਫਲ ਪਈ ਆ ਭਾਈ।
ਕੁਛ ਆਪਦੀ ਸੀਨੀਅਰ ਕਰਨਾ।
ਆਮ ਬੰਦੇ ਤੋਂ ਨਹੀਂ ਚੱਲਦੀ, ਜੱਟ ਹੀ ਚਲਾਉਂਦਾ ਉਹਨੂੰ।
ਚਲੋ ਕੋਈ ਗੱਲ ਨਹੀਂ, ਸਿਲੈਕਟ ਕਰੋ ਤੁਸੀਂ।
ਹੁਣ ਸਾਲਾ ਲੋਟ ਆਇਆ ਲੈਣ ਤੇ। ਉਹ ਭਾਈ ਗੱਲ ਸੁਣ ਯਾਰ, ਇਹ ਗੱਲ ਗਲਤ। ਉਰੇ ਮੇਰੀ ਗੱਲ ਸੁਣ, ਉਧਰ ਜਾ ਕੇ ਕੱਪੜੇ ਦਿਖਾ ਯਾਰ ਮੈਨੂੰ। ਉਧਰ ਚੱਲ ਚੱਲ ਚੱਲ, ਹੱਥ ਨਾ।
ਓਏ ਤਾਂ ਕੁਛ ਨਹੀਂ ਲੈਣਾ ਓਏ, ਸਾਡੀ ਦੁਕਾਨ ਤੇ ਟਾਈਮ ਬਾਲ ਕਰਦਾ ਯਾਰ, ਮੈਨੂੰ ਪਤਾ।
ਇਹ ਮੇਰੇ ਸਾਲੇ ਦਾ ਮੇਤੋਂ ਵੀ ਵੱਧ ਕੰਮ ਵਾਲਾ ਲੱਗਦਾ, ਪਤਾ ਨਹੀਂ ਸਾਲੇ ਦਾ ਨਹੀਂ ਕੁਛ ਖਾਦਾ ਹੋਇਆ ਬੰਦੇ ਦਾ ਤੁਹਾਡੇ ਦਾ।
ਤੇਰੇ ਪਸੰਦ ਹੈ, ਤੇਰੇ ਆ ਪਸੰਦ ਹੈ।
ਆਹ ਦੇ ਕੀ ਐਕਸ਼ਨ ਕਰੀ ਜਾਂਦਾ, ਦਿਮਾਗ ਦਮੂਗ ਤਾਂ ਨਹੀਂ ਹਿੱਲ ਗਿਆ ਮੈਨੂੰ ਲੱਗਦਾ,
ਲੜ ਦੋ ਇੱਧਰ ਸੁਣ ਮੇਰੇ, ਦੋ ਕੋਲੀਆਂ ਘਿਓ ਦੀਆਂ, ਇੱਕ ਰੋਟੀ ਖਾਧੀ ਰੋਜ਼।
ਤਾਂ ਹੀ ਦਿਮਾਗ ਹਿੱਲਿਆ।
ਉਹ ਮਾਮਾ ਦੋ ਕੋਲੀਆਂ ਘਿਓ ਦੀਆਂ ਖਾਧੀਆਂ।
ਓਏ ਦਿਮਾਗ ਸੁੰਨ ਹੋ ਗਿਆ ਇਹਦਾ, ਪੂਰਾ ਸੁੰਨ ਹੋਇਆ ਇਸ ਵਕਤ, ਦੇਖ ਲਾ।
ਉਹ ਤੇਰੇ ਮੁੰਡੇ ਦੀ ਬਾਂਹ ਟੁੱਟੀ ਆ ਓਏ, ਤੇਰੇ ਮੁੰਡੇ ਦੀ ਬਾਂਹ ਟੁੱਟੀ ਆ।
ਕਮਾਲ ਆ ਯਾਰ। ਯਾਰ ਮੁੰਡੇ ਦੀਆਂ ਬਾਹਾਂ ਟੁੱਟ ਗਈਆਂ, ਐ ਉਹੀ ਟੁੱਟ ਜਾਣਗੀਆਂ, ਲੱਕੜ ਦਾ ਬਣਿਆ ਮੁੰਡਾ।
ਮੈਂ ਕਹਿੰਦਾ
ਸ਼ੇਰ ਪੁੱਤ ਆ ਸਾਡਾ, ਸ਼ੇਰ ਪੁੱਤ।
ਹਾਏ ਹਾਏ,
ਦਿਖਾ ਪੈਂਟ ਸ਼ਰਟ, ਸ਼ਰਟ ਆ ਗਈ, ਪੈਂਟ ਦਿਖਾ।
ਬੁਲਾ ਕੇ ਤਾਂ ਦਿਖਾ ਫਿਰ ਉਹਨੂੰ, ਬੁਲਾ ਤਾਂ ਸਹੀ, ਬੁਲਾ ਤਾਂ ਸਹੀ ਕੁਛ ਉਹਨੂੰ।
ਆ ਦੇਖ
ਤੂੰ ਹੈਗਾ।
ਤੂੰ ਯਾਰ ਦਫਾ ਹੋ, ਤੂੰ ਮਗਜ ਮਰੀ ਜਾਂਦਾ।
ਪੈਂਟ ਦੇਖ ਪੂਰੀ ਪ੍ਰੋਪਰ ਸਹੀ ਹੈਂ।
ਓਏ ਇਹ ਤਾਂ ਤੂੰ ਮੋਢਿਆਂ ਤੱਕ ਲੈ ਗਿਆ, ਕਮਾਲ ਦੀ ਗੱਲ। ਤੂੰ ਮੋਢਿਆਂ ਤੱਕ ਪੈਂਟ
ਤੁਸੀਂ ਇਹਨੂੰ
ਪਹਿਲਾਂ ਗੱਲ
ਪਾ ਲੇਗਾ?
ਕੈਪਰੀ ਦਿਖਾ ਦਿਓ, ਕੈਪਰੀ ਦਿਖਾਓ।
ਸੁਣ ਮੇਰੀ ਇੱਕ ਮਿੰਟ। ਮੈਂ ਦੁਕਾਨਦਾਰ ਤੂੰ ਆ ਜਾਂ ਮੈਂ ਆ?
ਤੂੰ ਆ ਗ੍ਰਾਹਕ, ਮੈਂ ਆ ਜਾਂ ਤੂੰ ਆ?
ਤੇ ਮੈਨੂੰ ਪਤਾ ਕਿੱਥੇ ਤੱਕ ਪਊ। ਤੇ ਤੈਨੇ ਲੈਣੇ ਨੇ ਕੱਪੜੇ, ਮੈਂ ਦੱਸੂ ਮੇਰੇ ਤੱਕ ਪੈਂਦੇ ਨੇ।
ਫਿਰ ਯਾਰ ਮੋਢਿਆਂ ਤੱਕ ਪੈਂਟ ਕਿਵੇਂ ਆ ਜਾਊ?
ਆਰਟੀਕਲ ਮੇਰਾ, ਮੈਂ ਤੈਨੂੰ ਦੱਸੂ ਉਰੇ ਤੱਕ ਹੀ ਪੈਂਦੀ ਆ।
ਯਾਰ ਅਸੀਂ ਜਲੂਸ ਕਢਾਉਣਾ, ਅਸੀਂ ਜੱਟ ਆਂਗੇ ਯਾਰ, ਸ਼ੇਰ ਪੁੱਤ ਆ ਮੇਰਾ।
ਓਏ ਵਧੂ ਵੀ ਫਿਰ ਇਹ, ਵਧੂ ਵੀ ਫਿਰ, ਵਧੂ
ਹੈ
ਤੇ ਬੜਾ ਨਹੀਂ ਹੋ ਸੱਚ, ਨਾਲੇ ਬੜਾ ਵੀ ਥੱਲੋਂ ਮੋੜ ਕੇ ਪਾਉਂਦੀਆਂ ਇਸ ਬਕਸੂਏ ਲਾ ਕੇ ਆ ਦੇ।
ਏ, ਵਧਣਾ ਨਹੀਂ।
ਗੱਲ ਸਹੀ ਆ ਤੇਰੀ, ਇਹ ਵਧਣੇ ਵੀ ਪਊ ਹਜੇ ਹਨਾ।
ਹਾਂ ਬਕਸੂਆ ਲਾ।
ਉਹ ਤੇਰੇ ਪੈਸੇ ਪਹਿਲਾਂ ਹੀ ਘੱਟ ਹੁੰਦੇ ਨੇ, ਤੂੰ ਇਹਨੂੰ ਹੁਣ ਵੱਢ ਹੀ ਲੈ ਜਾ।
ਨਹੀਂ ਪੈਸਾ ਬਹੁਤ ਆ ਸੁੱਖ ਨਾਲ ਰੱਬ ਦੇ। ਇਹ ਗੱਲ ਪਤਾ ਕੀ ਆ? ਹਾਂ ਗੱਲ ਸਹੀ ਆ, ਵਧਣੇ ਵੀ ਪਊ ਮੁੰਡਾ, ਫੇਰ ਫੇਰ ਕੱਪੜੇ ਲੈਂਦੇ ਫਿਰਾਂਗੇ।
ਵਧਣੇ ਹੋਰ।
ਮੈਂ ਜਿਹੜੀ
ਫਿਰ ਐਂ ਕਰ, ਸ਼ਰਟ ਰਹਿਣ ਦੇ, ਕੱਲੀ ਪੈਂਟ ਹੀ ਦੇ ਦੇ।
ਲੈ।